ਨੰਗਲ ਤਹਿਸੀਲ ਦੇ ਅਧੀਨ ਪੈਂਦੇ ਪਿੰਡ ਭੱਲੜੀ ਦੇ ਲਾਗੇ ਸੁਆਂ ਨਦੀ ਦੇ ਉੱਤੇ ਹਰ ਸਾਲ ਦੋਵੇਂ ਪਾਸੇ ਦੀਆਂ ਪੰਚਾਇਤਾਂ ਅਤੇ ਸਥਾਨਕ ਵਸਨੀਕਾਂ ਵੱਲੋਂ ਸਾਂਝੇ ਤੌਰ ਤੇ ਸੁਆਂ ਨਦੀ ਦੇ ਉੱਤੇ ਲੰਘਣ ਦੇ ਲਈ ਆਰਜੀ ਪੁਲ ਬਣਾਇਆ ਜਾਂਦਾ ਹੈ। ਭਾਰੀ ਬਰਸਾਤ ਹੋਣ ਦੇ ਚੱਲਦਿਆਂ ਸੁਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਜਿਸ ਦੇ ਚੱਲਦਿਆਂ ਤਿੰਨ ਮਹੀਨੇ ਦੇ ਲਈ ਇਸ ਪੁਲ ਨੂੰ ਚੁੱਕ ਲਿਆ ਜਾਂਦਾ ਹੈ ਤੇ ਹੁਣ ਬਰਸਾਤ ਖਤਮ ਹੋਣ ਤੋਂ ਬਾਅਦ ਇਸ ਪੁਲ ਨੂੰ ਦੁਬਾਰਾ ਰੱਖਿਆ ਜਾ ਰਿਹਾ ਹੈ। ਇਹ ਕਾਰਜ ਲਗਾਤਾਰ ਇਹਨਾਂ ਲੋਕਾਂ ਵੱਲੋਂ ਕਈ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਇਸ ਪੁਲ ਨੂੰ ਬਣਾਉਣ ਦੇ ਲਈ ਲੱਖਾਂ ਰੁਪਏ ਦੀ ਲਾਗਤ ਦਾ ਖਰਚਾ ਆਉਂਦਾ ਹੈ, ਜੋ ਕਿ ਸਥਾਨਕ ਵਸਨੀਕਾਂ ਵੱਲੋਂ ਆਪਣੇ ਤੌਰ ਤੇ ਹੀ ਇਕੱਠੇ ਕੀਤੇ ਜਾਂਦੇ ਹਨ ਤੇ ਖਾਸ ਤੌਰ ਤੇ ਨੌਜਵਾਨ ਪੀੜ੍ਹੀ ਇਸ ਪੁਲ ਨੂੰ ਬਣਾਉਣ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਤੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਸ ਪੁਲ ਨੂੰ ਤਿਆਰ ਕਰਦੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ ਕਿ ਇਸ ਪੁਲ ਦੀ ਅਣਹੋਂਦ ਦੇ ਵਿੱਚ ਉਹਨਾਂ ਨੂੰ ਨੰਗਲ ਜਾਣ ਦੇ ਲਈ ਪੰਦਰਾਂ ਤੋਂ ਵੀਹ ਕਿਲੋਮੀਟਰ ਦਾ ਵਾਧੂ ਸਫ਼ਰ ਤੈਅ ਕਰਨਾ ਪੈਂਦਾ ਹੈ ਤੇ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ, ਜਿੱਥੇ ਉਹਨਾਂ ਦੀ ਹਿਮਾਚਲ ਐਂਟਰੀ ਦੇ ਲਈ ਪਰਚੀ ਲੱਗਦੀ ਹੈ, ਉੱਥੇ ਹੀ ਉਹਨਾਂ ਦਾ ਸਮਾਂ ਵੀ ਕਾਫੀ ਖਰਾਬ ਹੁੰਦਾ ਹੈ। ਇਸ ਤੋਂ ਇਲਾਵਾ ਸੁਆਂ ਦੇ ਪਰਲੇ ਪਾਸੇ ਪਿੰਡ ਭੱਲੜੀ, ਸੁਖਸਾਲ ਅਤੇ ਕਾਲਜ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਵੀ ਕਾਫੀ ਲੰਬਾ ਪੈਂਡਾ ਤੈਅ ਕਰਕੇ ਜਾਣਾ ਪੈਂਦਾ ਸੀ, ਜਿਸ ਨਾਲ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਜ ਸਥਾਨਕ ਵਾਸੀਆਂ ਵੱਲੋਂ ਇਸ ਪੁਲ ਨੂੰ ਮੁੜ ਤੋਂ ਬਣਾਇਆ ਜਾ ਰਿਹਾ ਹੈ, ਜਿਸ ਨੂੰ ਅੱਜ ਸ਼ਾਮ ਤੱਕ ਆਵਾਜਾਈ ਦੇ ਲਈ ਤਿਆਰ ਕਰ ਦਿੱਤਾ ਜਾਵੇਗਾ। ਇਸ ਪੁਲ ਦੇ ਬਣਨ ਦੇ ਨਾਲ ਤਕਰੀਬਨ ਚਾਲੀ ਤੋਂ ਪੰਜਾਹ ਪਿੰਡਾਂ ਨੂੰ ਇਸ ਦਾ ਲਾਭ ਪਹੁੰਚਦਾ ਹੈ ਤੇ ਲੋਕਾਂ ਨੇ ਸਰਕਾਰ ਤੋਂ ਇਹ ਵੀ ਮੰਗ ਕੀਤੀ ਹੈ ਕਿ ਇਸ ਪੁਲ ਨੂੰ ਪੱਕੇ ਤੌਰ ਤੋਂ ਬਣਾਇਆ ਜਾਵੇ ਤਾਂ ਜੋ ਹਰ ਸਾਲ ਪੁਲ ਨੂੰ ਬਣਾਉਣ ਅਤੇ ਚੁੱਕਣ ਦੇ ਖਰਚ ਤੋਂ ਬਚਿਆ ਜਾ ਸਕੇ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਕੀ ਨਾਮ ਜੀ ਆਪਣਾ ਜੀ?
ਉਹ ਤੁਸੀਂ ਬੋਲੋ।
ਗੁਰਨਾਮ ਸਿੰਘ ਸੋਹਣ ਸਿੰਘ।
ਅੱਜ ਤੁਸੀਂ ਇੱਥੇ ਖੜੇ ਹੋ ਜੀ, ਹਰ ਸਾਲ ਤੁਹਾਡੇ ਵੱਲੋਂ ਜਿਹੜਾ ਇਹ ਇੱਥੇ ਸੁਆਂ ਨਦੀ ਦੇ ਉੱਤੇ ਇੱਕ ਆਰਜੀ ਪੁਲ ਬਣਾਇਆ ਜਾਂਦਾ ਹੈ।
ਹਾਂਜੀ।
ਇਹਦੇ ਬਾਰੇ ਦਿਓ ਜਾਣਕਾਰੀ ਜੀ, ਕਿਹਨਾਂ ਵੱਲੋਂ ਇਹ ਬਣਾਇਆ ਜਾਂਦਾ ਹੈ ਤੇ ਹਰ ਸਾਲ ਐਸੀ ਕਿਆ ਮਜਬੂਰੀ ਹੋ ਜਾਂਦੀ ਕਿ ਤੁਹਾਨੂੰ ਇਹ ਪੁਲ ਜਿਹੜਾ ਆਰਜੀ ਤੌਰ ਤੇ ਬਣਾਉਣਾ ਪੈਂਦਾ ਹੈ?
ਇਹ ਮਜਬੂਰੀ ਇਹ ਹੈ ਜੀ, ਇੱਥੋਂ ਸਾਨੂੰ ਨੰਗਲ ਸ਼ਾਰਟ ਪੈਂਦਾ ਬਹੁਤ ਜ਼ਿਆਦਾ। ਇਹ ਸਾਰੇ ਪਿੰਡਾਂ ਦੇ ਸਹਿਯੋਗ ਨਾਲ ਪੁਲੇ ਪਾਇਆ ਜਾਂਦਾ ਤੇ ਬਰਸਾਤ ਦੇ ਦਿਨਾਂ ਕਾ ਬਾਕੀ ਨੌਂ ਮਹੀਨੇ ਪੁਲੇ ਚੱਲਦਾ, ਤਿੰਨ ਮਹੀਨੇ ਵਾਸਤੇ ਬੰਦ ਕੀਤਾ ਜਾਂਦਾ ਬਰਸਾਤ ਦੇ ਦਿਨਾਂ 'ਚ।
ਵੀਹ ਪੱਚੀ
ਬੱਚਿਆਂ ਨੂੰ ਵੀਹ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਨਹੀਂ।
ਅੱਛਾ ਜੀ, ਇਹ ਕਿੰਨੇ ਕੁ ਪਿੰਡਾਂ ਨੂੰ ਤਕਰੀਬਨ ਇਹਦਾ ਫਾਇਦਾ ਮਿਲਦਾ ਜੀ ਆਸ-ਪਾਸ ਦੇ ਪਿੰਡਾਂ ਨੂੰ?
ਤੀਹ ਚਾਲੀ ਪਿੰਡ ਹੈ ਜੀ, ਚਾਲੀ ਪੰਜਾਹ ਪਿੰਡ ਹੈ ਜੀ।
ਚਾਲੀ ਪੰਜਾਹ ਪਿੰਡ ਹੈ ਜੀ ਸਾਰੇ।
ਚਾਲੀ ਪੰਜਾਹ ਪਿੰਡਾਂ ਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਾਲੀ
ਹੁਸ਼ਿਆਰਪੁਰ ਦੇ ਪੱਚੀ ਤੀਹ ਪਿੰਡ, ਚਾਲੀ ਪਿੰਡ।
ਆਪਣਾ ਏਰੀਆ ਸਾਰਾ ਹੀ ਹੈ ਜੀ, ਨਹੀਂ ਤਾਂ ਇੱਧਰੋਂ।
ਜੇ ਸਹਿਯੋਗ ਦੀ ਗੱਲ ਕਰੀਏ ਤਾਂ ਕਿਹਨਾਂ ਵੱਲੋਂ ਇਸ ਨੂੰ ਪਾਉਣ ਦੇ ਸਹਿਯੋਗ ਦਿੱਤਾ ਜਾਂਦਾ ਭਾਵੇਂ?
ਇਹ ਪੰਜ ਛੇ ਪਿੰਡ ਹੈ ਜੀ ਸਾਡੇ, ਖੇੜਾ ਕਲਮੋਟ, ਮਹਿੰਦਪੁਰ, ਮਜਾਰੀ, ਭੰਗਲਾ, ਭੱਲੜੀ।
ਤੇ ਸਾਰੀ ਸਮੂਹ ਸੰਗਤ ਇਕੱਠੀ ਹੋਈ ਵੀ ਹੈ, ਨੌਜਵਾਨ ਪੀੜ੍ਹੀ ਹੈ, ਹੋਰ ਸਾਬਕਾ ਸਰਪੰਚ ਹੈਗੇ ਹੈ ਤੇ ਮੌਜੂਦਾ ਕ੍ਰੈਸ਼ਰ ਵਾਲੇ ਇੱਕ ਦੋ ਅਮਰੀਕ ਜੀ ਭੱਲੜੀ ਤੋਂ ਹੈ, ਉਹਨਾਂ ਦਾ ਬੜਾ ਸਹਿਯੋਗ ਹੈ। ਹਰ ਸਾਲ ਲੋਡਰ ਵੀ ਦਿੰਦੇ ਆ, ਮਸ਼ੀਨਾਂ ਵੀ ਦਿੰਦੇ ਆ, ਐਤਕੀ ਵੀ ਬੜਾ ਸਹਿਯੋਗ ਹੈ ਜੀ।
ਜਦੋਂ ਇਹ ਪੁਲ ਨਹੀਂ ਹੁੰਦਾ ਤਾਂ ਕਿੰਨਾ ਖਾਮਿਆਜਾ ਲੋਕਾਂ ਨੂੰ ਇੱਥੇ ਦੇ ਨੂੰ ਭੁਗਤਣਾ ਪੈਂਦਾ ਜੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਸਾਨੂੰ ਇੱਥੋਂ ਬ- ਵਾਇਆ ਟਾਹਲੀਵਾਲ ਹੋ ਕੇ ਨੰਗਲ ਜਾਣਾ ਪੈਂਦਾ ਜੀ। ਫਿਰ
ਹਿਮਾਚਲ ਦੀ ਪਰਚੀ ਮਾਰ ਲੈਂਦੀ ਜੀ ਪਹਿਲਾਂ।
ਮਾਰ ਲੈਂਦੇ।
ਹਿਮਾਚਲ ਦੀ ਪਰਚੀ ਲੱਗਦੀ ਹੈ ਗੱਡੀਆਂ ਵਾਸਤੇ, ਸੌ ਰੁਪਏ ਪਰਚੀ ਹੈ ਗੱਡੀ ਦੀ,
ਪੱਚੀ ਤੀਹ ਚਾਲੀ ਕਿਲੋਮੀਟਰ ਦਾ ਫੇਰ ਹੈ ਜੀ, ਚਾਲੀ ਪੰਜਾਹ ਕਿਲੋਮੀਟਰ। ਹਾਂਜੀ ਹਾਂਜੀ
ਨੰਗਲ ਜਾਣ ਨੂੰ ਬੱਤੀ ਕਿਲੋਮੀਟਰ ਪੈਂਦਾ ਜੀ ਏਰੀਆ।
ਨਾਰਮਲ ਗੱਡੀ ਦੀ।
ਸਭ ਤੋਂ ਜ਼ਿਆਦਾ ਬੱਚਿਆਂ ਨੂੰ ਭੁਗਤਣਾ ਪੈਂਦਾ ਜੀ।
ਹਾਂਜੀ।
ਆ ਜਿਹੜੇ ਵਿਚਾਰੇ ਦੋ ਕਿਲੋਮੀਟਰ, ਇਹਨਾਂ ਨੂੰ ਵੀਹ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ।
ਬੱਚੇ ਵਗੈਰਾ ਵੀ ਪੜ੍ਹਦੇ ਜੀ ਪਾਰਲੇ ਪਾਸੇ?
ਹਾਂਜੀ, ਭੱਲੀ ਖਾਲਸਾ ਸਕੂਲ, ਖਾਲਸਾ ਸਕੂਲ ਪੜ੍ਹਦੇ ਆ ਬੱਚੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ।
ਇਹਨਾਂ ਫਿਰ ਬਾਇਆ ਖੂਹੀ ਭਲਾਨ, ਅਨੰਦਪੁਰ ਸਾਹਿਬ ਘੁੰਮ ਕੇ ਫਿਰ ਬ- ਭੱਲੀ ਆਉਣਾ ਪੈਂਦਾ।
ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ, ਜਿੱਦਾਂ ਹਰ ਸਾਲ ਤੁਹਾਨੂੰ ਇਹ ਪੁਲ ਖੁਦ ਪਾਣਾ ਪੈਂਦਾ ਹੈ ਤੇ ਮੰਗ ਕੀ ਕਰਦੇ ਹੋ ਜੀ ਸਰਕਾਰ ਤੋਂ?
ਮੰਗ ਸਾਡੀ ਇਹ ਹੈ ਜੀ, ਸਰਕਾਰ ਉਦਮ ਕਰੇ ਤਾਂ ਪੁਲ ਪਾਵੇ ਸਾਨੂੰ ਇੱਥੇ ਨੂੰ ਸਿੱਧਾ।
ਸਾਡਾ ਮਸਲਾ ਹੱਲ ਹੋ ਜਾਵੇ। ਹਰ ਸਾਲ ਦੀ ਜਿਹੜੀ ਚੱਕ ਚਕਾਈ ਹੈ ਇਹ ਵਾਜਬ ਹੈ, ਦਿੱਕਤ ਹੈ ਇਹ ਵਾਜਬ ਹੈ।
ਲੱਖਾਂ ਰੁਪਏ ਖਰਚਾ।
ਲੱਖਾਂ ਰੁਪਈਆ ਖਰਚਾ ਹਰ ਸਾਲ, ਕੀ ਸੱਟ ਚੋਟ ਲੱਗਦੀ, ਕੀ ਦਾ ਨੁਕਸਾਨ ਹੁੰਦਾ, ਬਹੁਤ ਕੁਝ ਹੋ ਰਿਹਾ ਜੀ। ਤੇ ਹਰ ਸਾਲ ਜਿਹੜੀ ਸਾਨੂੰ ਇਹ ਦਿੱਕਤਾਂ ਪੈਣੀ, ਇਹਦਾ ਸਾਹਮਣਾ ਨਾ ਕਰਨਾ ਪਵੇ।
ਆ ਜਿਹੜਾ ਅਸੀਂ ਪੁਲ ਪਾਣੇ ਜੀ, ਸਰਕਾਰ ਦਾ ਕੋਈ ਪੈਸਾ ਨਹੀਂ,
ਇਹ ਆਮ ਪਬਲਿਕ ਦਾ ਪੈਸਾ।
ਆਮ ਪਬਲਿਕ ਦਾ ਪੈਸਾ ਪਿੰਡਾਂ ਤੋਂ ਇਕੱਠਾ ਹੋ ਕੇ ਲੱਗਦਾ।
ਕਿੰਨੇ ਕੁ ਸਮੇਂ ਤੱਕ ਹੁਣ ਬਣ ਕੇ ਤਿਆਰ ਹੋ ਜਾਵੇਗਾ ਜੀ?
ਬਸ ਆ ਆਹ ਸ਼ਾਮ
ਤਾਂ ਕੋਈ ਚਾਰ ਪੰਜ
ਪੰਜ ਚਾਰ ਪੰਜ ਸੱਤ ਘੰਟੇ ਦਾ ਕੰਮ ਹੈ ਜੀ, ਜ਼ਿਆਦਾ ਨਹੀਂ, ਪੰਜ ਛੇ ਘੰਟੇ ਦੇ ਵਿੱਚ ਵਿੱਚ ਕਲੀਅਰ ਹੋ ਜਾਣਾ ਜੀ।
ਪੂਰੇ ਟਰੈਕਟਰ ਉਟਰਾ ਵੀ ਬਣਾ ਲਿਓ ਨਾਲ ਜਿਹੜੇ ਸੇ।
ਹਾਂਜੀ।
ਆਪ ਪਿੱਛੇ ਬਣਾ ਲਓ ਇੱਕ।
ਸਰ, ਕੀ ਨਾਮ ਜੀ ਤੁਹਾਡਾ?
ਅਰਵਿੰਦ ਸ਼ਰਮਾ।
ਰਵਿੰਦ ਜੀ, ਕੀ ਕੰਮ ਕਰਦੇ ਹੋ?
ਮੈਂ ਸਕੂਲ ਟੀਚਰ ਹਾਂ ਜੀ, ਖੇੜਾ ਕਲਮੋਟ।
ਕਿਹੜਾ ਕਲੋਮੋਟ। ਅੱਜ ਇੱਥੇ ਪੁਲ ਪਿਆ- ਪਾਇਆ ਜਾ ਰਿਹਾ ਸਵਾਰਾ ਜਿੱਥੇ ਤੁਸੀਂ ਵੀ ਇੱਥੇ ਪਹੁੰਚੇ ਹੋ।
ਹਾਂਜੀ ਸਰ।
ਅਹ ਹਰ ਸਾਲ ਇਹ ਪੁਲ ਪਾਇਆ ਜਾਂਦਾ ਹੈ, ਦੱਸੋ ਇਹਦੇ ਬਾਰੇ ਜੀ।
ਹਾਂਜੀ ਸਰ, ਐਕਚੁਅਲੀ ਬਰਸਾਤਾਂ ਤੋਂ ਪਹਿਲਾਂ ਇਹ ਪੁਲ ਉਠਾ ਦਿੰਦੇ, ਕਿਉਂਕਿ ਬਰਸਾਤ ਦੇ ਵਿੱਚ ਪਿਛਲੇ ਸਾਲ ਵੀ ਹੜ ਗਿਆ ਸੀ ਇੱਕ ਵਾਰ, ਤੇ ਜਿੱਦਾਂ ਹੀ ਬਰਸਾਤ ਦਾ ਸੀਜ਼ਨ ਖਤਮ ਹੁੰਦਾ ਇਹ ਪੁਲ ਪਾ ਦਿੰਦੇ।
ਕਿਉਂ ਜ਼ਰੂਰਤ ਪੈਂਦੀ ਇਸ ਪੁਲ ਨੂੰ ਪਾਉਣ ਦੀ? ਤਕਰੀਬਨ ਕਿਹਨਾਂ ਲੋਕਾਂ ਨੂੰ ਫਾਇਦਾ ਮਿਲਦਾ ਇਸ ਦਾ?
ਪੁਲ ਐਕਚੁਅਲੀ ਬਹੁਤ ਜ਼ਿਆਦਾ ਸ਼ਾਰਟਕਟ ਹੈ ਜੀ ਕੁਝ ਪਿੰਡਾਂ ਦੇ ਲਈ। ਜੇ ਇੱਥੋਂ ਘੁੰਮ ਕੇ ਆਣਾ ਹੋਵੇ, ਅਪਰੋਕਸੀਮੇਟਲੀ ਵੀਹ ਕਿਲੋਮੀਟਰ ਦਾ ਸਫ਼ਰ ਹੈ ਜੀ, ਜਿਹੜਾ ਕਿ ਪੁਲ ਪੈਣ ਦੇ ਨਾਲ ਚਾਰ ਕਿਲੋਮੀਟਰ ਦਾ ਰਹਿ ਜਾਂਦਾ।
ਤੇ ਪੰਦਰਾਂ ਤੋਂ ਵੀਹ ਕਿਲੋਮੀਟਰ ਦਾ ਲੋਕਾਂ ਨੂੰ ਜਿਹੜਾ ਇੱਕ ਪਾਸੇ ਦਾ ਫਾਇਦਾ ਮਿਲਦਾ ਹੈ।
ਹਾਂਜੀ।
ਠੀਕ ਹੈ ਜੀ।
ਮੇਰਾ ਨਾਮ ਬਲਵਾਈ ਦਾ ਲੰਬੜਦਾਰ, ਵਿਲੇਜ ਕੈਂਪਰ, ਐਕਸ ਸਰਪੰਚ।
ਸਰ, ਅੱਜ ਤੁਸੀਂ ਇੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਆ, ਤੁਹਾਡੇ ਵੱਲੋਂ ਇੱਕ ਸਵਾਲ ਦੇ ਉੱਤੇ ਆਰਜੀ ਪੁਲ ਬਣਾਇਆ ਜਾ ਰਿਹਾ ਹੈ।
ਹਾਂਜੀ।
ਇਸ ਦੇ ਬਾਰੇ ਦਿਓ ਜਾਣਕਾਰੀ ਕਿ ਹਰ ਸਾਲ ਜਿਹੜਾ ਇਹ ਪੁਲ ਬਣਾਇਆ ਜਾਂਦਾ ਹੈ, ਕਿਵੇਂ ਬਣਾਇਆ ਜਾਂਦਾ ਹੈ?
ਤੇ ਹਰ ਸਾਲ ਦੀ ਸਾਡੇ ਪਬਲਿਕ, ਸਾਡੇ ਲੋਕਾਂ ਦੇ ਜਿਹੜੇ ਅਮ, ਪਿੰਡਾਂ ਦੇ ਲੋਕ ਹੈਗੇ ਨੇ, ਉਹ ਦਾਨ ਕਰਕੇ ਉਸ ਉਸ ਸੰਬੰਧ ਵਿੱਚ ਪਾਇਆ ਜਾਂਦਾ ਜੀ।
ਹਰ ਸਾਲ ਕਿਉਂ ਪਾਉਣਾ ਪੈਂਦਾ ਜੀ ਪੁਲ ਇਹ?
ਹਰ ਸਾਲ ਜੀ ਸਾਡੇ ਇੱਥੇ ਰਹੀ ਸੁਆਂ ਨਦੀ ਦਾ ਪਾਣੀ ਬਹੁਤ ਆਉਂਦਾ ਹੈਗਾ। ਉਹ ਸੁਆਂ ਨਦੀ ਦਾ ਪਾਣੀ ਆਉਣ ਕਰਕੇ ਸਾਡੇ ਲੋਕਾਂ ਨੂੰ ਬਹੁਤ ਦਿੱਕਤ ਹੁੰਦੀ ਹੈ। ਕਦੇ ਹਿਮਾਚਲ ਦੇ ਰਾਹੀਂ ਜਾਣਾ ਪੈਂਦਾ, ਚਾਹੇ ਸਾਨੂੰ ਕਰਫ ਰਾਹੀਂ ਜਾਣਾ ਪੈਂਦਾ ਹੈਗਾ। ਉਹ ਸਾਡਾ ਨੰਗਲ ਦਾ ਏਰੀਆ ਜਿਹੜਾ ਹੈਗਾ, ਦੋਨੋਂ ਸਾਈਡ ਤੋਂ ਇੱਕ ਪਾਸੇ ਸੋਲਾਂ ਕਿਲੋਮੀਟਰ ਬਣਦਾ ਆਣ ਜਾਣ, ਬੱਤੀ ਕਿਲੋਮੀਟਰ ਦਾ ਰਸਤਾ ਪੈਂਦਾ ਜੀ ਸਾਨੂੰ ਆਣ ਜਾਣ ਦਾ ਨੰਗਲ ਦਾ। ਆਮ ਸਾਡੇ ਜਿਹੜੇ ਜਨਜੀਵਨ ਦੇ ਵਰਕ ਹੈਗੇ ਨੇ, ਉਹ ਸਾਡੇ ਨੰਗਲ ਤਹਿਸੀਲ ਪੈਂਦੀ ਹੈ, ਨੰਗਲ ਪੀਐਸ ਪੈਂਦਾ ਹੈਗਾ, ਤੇ ਸਾਡੇ ਸਾਰੇ ਜਿੰਨੇ ਹਸਪੀਟਲ ਵਗੈਰਾ ਨੰਗਲ ਹੈਗੇ ਨੇ।
ਇਹ ਵੈਸੇ ਸਾਲ ਦੇ ਵਿੱਚ ਕਿੰਨਾ ਕੁ ਸਮਾਂ ਜਿਹੜੀ ਮੁਸ਼ਕਲ ਆਉਂਦੀ ਹੈ, ਕਿੰਨੇ ਸਮੇਂ ਫਿਰ ਚੱਲਦਾ ਰਹਿੰਦਾ ਜੀ ਪੁਲ ਇਹ?
ਇਹ ਪੁਲ ਜੀ ਨੌਂ ਮਹੀਨੇ ਚੱਲਦਾ ਰਹਿੰਦਾ ਜੀ, ਤਿੰਨ ਮਹੀਨੇ ਸਾਨੂੰ ਬਰਸਾਤ ਦੇ ਕਾਰਨ ਚੱਕਣਾ ਪੈਂਦਾ ਜਦੋਂ ਫਲੱਡ ਆ ਜਾਂਦਾ ਜੀ।
ਪੁਲ ਚੱਕਿਆ ਜਾਂਦਾ ਜੀ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮੱਖਣ ਸਿੰਘ ਹੈ ਜੀ।
ਮੱਖਣ ਜੀ, ਤੁਸੀਂ ਅੱਜ ਇੱਥੇ ਆਏ ਹੋ, ਇੱਥੇ ਸੁਆਂ ਨਦੀ ਉੱਤੇ ਪੁਲ ਬਣ ਰਿਹਾ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਅਸੀਂ ਮਸ਼ੀਨ ਲੈ ਕੇ ਆਉਂਦੇ, ਸੇਵਾ ਕਰਦੇ ਹਰ ਸਾਲ ਤੇ ਪਿੰਡ ਵਾਸਤੇ ਜੀ, ਬੱਚਿਆਂ ਵਾਸਤੇ ਬਹੁਤ ਦਿੱਕਤ ਆਉਂਦੀ ਕਿਹੜੇ ਸਕੂਲ ਪੜ੍ਹਨ ਆਉਂਦੇ ਜੀ। ਇਸ ਕਰਕੇ ਅਸੀਂ ਸੇਵਾ ਟਰਾਲਾ ਲੈ ਕੇ ਆਉਂਦੇ ਜੀ, ਨਾਲੇ ਮਸ਼ੀਨ ਲੈ ਕੇ ਆਉਂਦੇ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ ਜੀ?
ਪਿੰਡ ਝਿੰਜੜੀ ਤੋਂ ਜੀ।
ਝਿੰਜੜੀ ਤੋਂ ਜੀ।
ਹਾਂਜੀ ਹਾਂਜੀ।
ਤੇ ਮਸ਼ੀਨ ਲੈ ਕੇ ਤੁਸੀਂ ਇੱਥੇ ਪਹੁੰਚੇ ਹੋ ਜੀ, ਹੈ ਨਾ?
ਇੱਥੇ ਪਹੁੰਚੇ।
ਇਹ ਫ੍ਰੀ ਸੇਵਾ ਕੀਤੀ ਜਾ ਰਹੀ ਤੁਹਾਡੇ ਵੱਲੋਂ ਜੀ?
ਅਸੀਂ ਸੇਵਾ ਕਰੀਏ ਟਰਾਲੇ ਦੀ ਨਾਲੇ ਮਸ਼ੀਨ ਦੀ ਜੀ।
ਠੀਕ ਹੈ ਜੀ।